ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਦੋ ਵੱਡੀਆਂ ਖਬਰਾਂ ਤੇ ਤੁਹਾਡੇ ਨਾਲ ਮੈਂ ਚਰਚਾ ਕਰਨ ਜਾ ਰਿਹਾ। ਪੰਜਾਬ ਦੇ ਮੁੱਖ ਮੰਤਰੀ ਨੂੰ ਅਸਤੀਫਾ ਲੈਣ ਦੇ ਉੱਤੇ ਮਜਬੂਰ ਕਰ ਦਿੱਤਾ ਹੈ। ਇੱਕ ਪਾਸੇ Narinder Deep ਦੀ ਖਬਰ ਹੈ ਕਿ ਜਦੋਂ ਕੋਈ ਆਪਣਾ ਹੀ ਕਤਲ ਕਰਾਵੇ, ਫਿਰ ਦੂਜੇ ਨੂੰ ਕੀ ਦੋਸ਼। ਇਸ ਖਬਰ ਤੇ ਵੀ ਪੂਰੀ ਅਪਡੇਟ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ। ਔਰ ਦੂਜੀ ਖਬਰ ਹੈ ਜਿਹੜੀ ਭਗਵੰਤ ਮਾਨ ਨੂੰ ਅਸਤੀਫਾ ਦੇਣ ਤੇ ਮਜਬੂਰ ਕਰ ਰਹੀ ਹੈ, ਕਿਉਂਕਿ ਖਬਰ ਸਰਪੰਚ ਦੇ ਕਤਲ ਦੀ ਹੈ। ਤੁਹਾਨੂੰ ਵੀ ਪਤਾ ਵੀ ਭੜਥੂ ਪੈ ਚੁੱਕਿਆ ਪੂਰੇ ਪੰਜਾਬ ਦੇ ਅੰਦਰ। ਔਰ ਜਿਹੜੀ ਇਹ ਖਬਰ ਸਾਂਝੀ ਕਰਾਂਗੇ ਤੁਹਾਡੇ ਨਾਲ, ਇਹ ਖਬਰ ਨੂੰ ਸ਼ੇਅਰ ਕਰ ਦਿਓ ਮੇਰਾ ਵੀਰ। ਦੋਵੇਂ ਖਬਰਾਂ ਬੜੀਆਂ ਅਹਿਮ ਨੇ। Narinder Deep ਦੀ ਜਿਹੜੀ ਖਬਰ ਹੈ, ਇਹ ਵੀ ਹਿਲਾ ਦੇਣ ਵਾਲੀ ਹੈ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਪੰਜਾਬ ਦੇ ਮੁੱਖ ਮੰਤਰੀ ਦਾ ਪੰਜਾਬ ਦੇ ਪਿੰਡਾਂ ਦੇ ਵਿੱਚ ਗਾਹ ਪਾ ਦਿੱਤਾ ਜਿਹੜਾ ਕਿ ਲੋਕਾਂ ਨੇ, ਕਿਉਂਕਿ ਧੜਾ ਧੜ ਪੁਲਿਸ ਔਰ ਪੰਜਾਬ ਦੇ ਲੋਕ ਪਿੰਡਾਂ ਦੇ ਵਿੱਚ ਬਹੁਤ ਵੱਡਾ ਟਕਰਾਅ ਦੇਖਣ ਨੂੰ ਮਿਲਿਆ। ਇਸ ਖਬਰ ਦਾ ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਂਗਾ, ਕਿਉਂਕਿ ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕ ਕਿਵੇਂ ਸਿੱਧੇ ਹੋ ਗਏ ਨੇ, ਆ ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ Narinder Deep ਦੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਕਿ ਬੜੀ ਹੀ ਅਹਿਮ ਹੈ, ਕਿਉਂਕਿ Narinder Deep ਨੂੰ ਲੈ ਕੇ ਖਬਰ ਐਸੀ ਹੈ ਕਿ ਹੈਰਾਨ ਕਰ ਦੇਣ ਵਾਲੀ ਹੈ। ਆਪਣੇ ਹੀ ਲੋਕਾਂ ਨੇ ਜਿਹੜਾ ਕਾਰਨਾਮਾ ਕਰ ਦਿੱਤਾ, ਸੁਣੋ।
ਆ ਜਿਹੜਾ ਨੌਜਵਾਨ ਇਹ ਕਤਲ ਹੋ ਗਿਆ, ਚਾਹੇ ਗੋਨਿਆਣੇ ਦੇ ਵਿੱਚ ਹੋ ਗਿਆ, ਭਗਵੰਤ ਮਾਨ ਦਾ ਮੂੰਹ ਵੱਢਿਆ ਜਾਵੇ ਜੇ ਉਹਦੇ ਮੂੰਹ ਚੋਂ ਇੱਕ ਲਫ਼ਜ਼ ਨਿਕਲਿਆ ਹੋਵੇ। ਲੋਕਾਂ ਨੇ ਪਾ ਕੇ ਸਰਪੰਚ ਬਣਾਇਆ ਸੀ। ਕਿਹਨੇ ਅਧਿਕਾਰ ਦਿੱਤਾ ਉਹਨਾਂ ਨੂੰ ਵੀ ਉਹਦੀ ਥਾਂ ਤੇ ਕਾਰਵਾਈ ਤੇ ਕੋਈ ਹੋਰ ਸਾਈਨ ਕਰੇ? ਕਿਹਨੇ ਅਧਿਕਾਰ ਦਿੱਤਾ ਵੀ ਤੁਸੀਂ ਸਰਪੰਚਾਂ ਦੇ 15-15 ਲੱਖ ਲਓ? ਕਿਹਨੇ ਅਧਿਕਾਰ ਦਿੱਤਾ ਸੀ ਵੀ ਤੁਸੀਂ ਉਹਨੂੰ ਉਹਦੇ ਤੇ ਦਹਿਸ਼ਤ ਪਾ ਮਰਨ ਵਾਸਤੇ ਮਜਬੂਰ ਕਰ ਦੋ? ਜੇ ਉਹ ਚੁਣੇ ਹੋਏ ਆ, ਉਹਨਾਂ ਨੂੰ ਗੱਲਾਂ ਦੁਖਦੀਆਂ ਤੇ ਆ ਤਾਂ ਗੋਲੀ ਮਾਰ ਕੇ ਯਾਰ ਸਾਡਾ ਨੌਜਵਾਨ ਵੀਰ ਇਹਨਾਂ ਨੇ ਕਤਲ ਕਰਵਾਤਾ। ਸਾਡੇ ਸਾਹਮਣੇ ਹੋਣ ਤੇ ਅਸੀਂ ਇਹਨਾਂ ਨੂੰ ਗਲਮੇ ਤੋਂ ਫੜ ਫੜ ਕੇ ਧੋਈਏ ਅਸੀਂ ਇਹਨਾਂ ਨੂੰ, ਤੁਸੀਂ ਗੱਲਾਂ ਬੋਲਣ ਦੀ ਗੱਲ ਕਰਦੇ ਹੋ। ਤੇ ਜਿਹੜੇ ਸਾਡੇ ਵੀਰ ਜਿਨ੍ਹਾਂ ਦੇ ਲਗਾਤਾਰ ਇਹ ਕਤਲ ਕਰ ਰਹੇ ਆ, ਉਹਨਾਂ ਦਾ ਜਿਹੜਾ ਕਤਲਾਂ ਦਾ ਬਦਲਾ ਹੀ ਇਹਨਾਂ ਤੋਂ ਲੈ ਲਓ। ਇਹਨਾਂ ਨੂੰ ਲੁਧਿਆਣੇ ਦੇ ਵਿੱਚ ਇਹਨਾਂ ਦਾ ਜਿਹੜਾ ਉਹ ਚੰਗੀ ਤਰ੍ਹਾਂ ਇਹ ਤਾਂ ਝਾੜੂ ਲੈ ਕੇ ਆਏ ਨਾ, ਤੇ ਇਹਨਾਂ ਨੂੰ ਝਾੜੂ ਜਿਹੜਾ ਮਾਂਜ ਕੇ ਰੱਖਦੇ ਨੇ ਲੋਕ। ਅਸੀਂ ਭਗਵੰਤ ਮਾਨ ਨੂੰ ਸਿੱਧੀ ਸਿੱਧੀ ਚੇਤਾਵਨੀ ਦਿੰਨੇ ਆ ਕਿ ਜੇ ਚਾਹੁੰਨਾ ਕਿ ਪੰਜਾਬ ਦੇ ਲੋਕ ਤੇਰਾ ਮਾੜਾ ਮੋਟਾ ਲਿਹਾਜ਼ ਰੱਖਣ ਤੇ ਤੇਰੇ ਨਾਲ ਬੰਦਿਆਂ ਵਾਲਾ ਟ੍ਰੀਟਮੈਂਟ ਕਰਨ, ਗਧਿਆਂ ਵਾਲਾ ਨਾ ਕਰਨ, ਤੇ ਫੇਰ ਤੂੰ ਕਿਰਪਾ ਕਰਕੇ ਜਿਹੜਾ ਤੇਰਾ ਖੁੱਲ੍ਹਾ ਛੱਡਿਆ ਹੋਇਆ ਹਲਕਿਆ ਫੌਜਾਂ ਆ, ਇਹਨੂੰ ਜਦੋਂ ਉਹਨਾਂ ਨੂੰ ਲੱਗਦਾ ਕਿ ਲੋਕ ਸਾਡੇ ਹੱਥ ਲੈ ਕੇ ਪਹੁੰਚ ਗਏ ਆ, ਜਦੋਂ ਗਲਮੇ ਨੂੰ ਹੱਥ ਪੈਂਦਾ, ਉਹਨਾਂ ਦੀ ਆਵਾਜ਼ ਮਾੜੀ ਮੋਟੀ ਉਦੋਂ ਹੀ ਨਿਕਲਦੀ ਆ, ਤੇ ਜਦੋਂ ਤੱਕ ਉਹਨਾਂ ਦੇ ਗਲਮੇ ਤੱਕ ਹੱਥ ਨਹੀਂ ਜਾਂਦਾ, ਲੋਕ ਨਹੀਂ ਗਲਮੇ ਤੱਕ ਪਹੁੰਚਦੇ।
ਤਾਂ ਸੁਣ ਲਿਆ, ਪੰਜਾਬ ਦੇ ਲੋਕ ਭੜਕ ਚੁੱਕੇ ਨੇ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ, ਯਾਨੀ ਲੋਕ ਗਲਾਵਾਂ ਫੜਨ ਦੀ ਗੱਲ ਕਰ ਰਹੇ, ਗਧੇ ਬਣਾਉਣ ਦੀ ਗੱਲ ਕਰ ਰਹੇ, ਬਹੁਤ ਸਾਰੀਆਂ ਗੱਲਾਂ ਕਰ ਰਹੇ।
ਮੁੱਖ ਮੰਤਰੀ ਦੀ ਛਵੀ ਕੀ ਆ ਪੰਜਾਬ ਦੇ ਵਿੱਚ, ਇਹ ਤੁਹਾਡੇ ਸਾਹਮਣੇ ਸਾਰੇ ਪੰਜਾਬੀਆਂ ਦੇ। ਕਿਉਂਕਿ ਇੱਕ ਜਿਹੜੀ ਹੋਰ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ, ਅਗਲੀ ਵੀਡੀਓ ਦੇ ਵਿੱਚ ਕਰੂੰਗਾ। ਉਸ ਖਬਰ ਨੇ ਤਾਂ ਮੁੱਖ ਮੰਤਰੀ ਦਾ ਅਸਤੀਫਾ ਦਿਵਾਉਣਾ ਤੈਅ ਹੀ ਕਰ ਦਿੱਤਾ ਹੈ। ਹੁਣ ਪੰਜਾਬ ਦੇ ਲੋਕਾਂ ਦੀ ਆਵਾਜ਼ ਹੈ ਜਿਹੜੀ ਤੁਸੀਂ ਸੁਣੀ ਹੈ, ਇਹ ਪੰਜਾਬ ਵਿਰੁੱਧ ਹੈ। ਇਹਨਾਂ ਨੇ ਤਾਂ ਚਲਾਇਆ ਸੀ ਨਸ਼ਿਆਂ ਵਿਰੁੱਧ ਯੁੱਧ, ਤਾਂ ਹੁਣ ਮੁੱਖ ਮੰਤਰੀ ਦੇ ਖਿਲਾਫ ਜਿਹੜਾ ਯੁੱਧ ਚੱਲਿਆ, ਇਹ ਤੁਸੀਂ ਆਉਣ ਵਾਲੇ 2-3 ਦਿਨਾਂ ਦੇ ਵਿੱਚ ਦੇਖਿਓ ਹੁੰਦਾ ਕੀ ਹੈ। ਔਰ ਦੂਜੇ ਪਾਸੇ ਆ ਜਾਓ, ਨਰਿੰਦਰ ਦੀਪ ਨੂੰ, ਜੇ ਇਹ ਭਗਵੰਤ ਮਾਨ ਦੇ ਬਿਆਨ ਨੇ, ਮੇਰੇ ਨਹੀਂ, ਖੁਦ ਮੁੱਖ ਮੰਤਰੀ ਕਹਿੰਦਾ ਸੀ, ਕਹਿੰਦਾ ਮੈਂ ਪੰਜਾਬ ਦਾ ਪੁੱਤਰ ਹੈ, ਜੇਕਰ ਤੂੰ ਪੰਜਾਬ ਦਾ ਪੁੱਤਰ ਹੈ ਤਾਂ ਪੰਜਾਬ ਦੇ ਲੋਕ ਤੁਹਾਡੇ ਨੇ, ਜੇਕਰ ਆਪਣਾ ਹੀ ਕਿਸੇ ਨੂੰ ਮਾਰੇ ਫਿਰ ਦੂਜੇ ਨੂੰ ਕੀ ਦੋਸ਼। Narinder Deep ਦਾ ਕਤਲ ਹੋ ਗਿਆ, ਕਰੰਟ ਲਾ ਕੇ ਹੋਇਆ, ਜਿਹੜੇ ਸੀਆਈਏ ਸਟਾਫ ਦੇ ਮੈਂਬਰਾਂ ਨੇ ਲਾਇਆ। ਤਾਂ ਬੰਦਾ ਕੀ ਕਹਿ ਰਿਹਾ ਸੀ? ਕਹਿੰਦਾ ਭਗਵੰਤ ਮਾਨ ਦਾ ਮੂੰਹ ਵੱਢਿਆ ਜਾਵੇ। ਕਹਿੰਦਾ ਜੇਕਰ ਇਹਨਾਂ ਦੋਵੇਂ ਨੌਜਵਾਨਾਂ ਦੇ ਉੱਤੇ ਭਗਵੰਤ ਮਾਨ ਦੀ ਕੋਈ ਟਿੱਪਣੀ ਆਈ ਹੋਵੇ। ਤਾਂ ਹੋਰ ਤਾਂ ਬਹੁਤ ਸਾਰੀਆਂ ਗੱਲਾਂ ਸਾਡੇ ਮੁੱਖ ਮੰਤਰੀ ਸਾਹਿਬ ਸਟੇਜਾਂ ਦੇ ਉੱਤੇ ਕਰਦੇ ਰਹਿੰਦੇ ਨੇ, ਅਕਸਰ ਤੁਸੀਂ ਵੇਖਦੇ ਹੋ, ਪਰ ਜਦੋਂ ਕਿਤੇ ਘਟਨਾ ਵਾਪਰ ਜਾਂਦੀ ਹੈ, ਉੱਥੇ ਮੁੱਖ ਮੰਤਰੀ ਦਾ ਕੋਈ ਵੀ ਸਵਾਲ ਜਾਂ ਕੋਈ ਜਵਾਬ ਜਾਂ ਕੋਈ ਟਿੱਪਣੀ ਨਹੀਂ ਆਉਂਦੀ। ਇੱਕ ਪਾਸੇ ਕੇਜਰੀਵਾਲ ਦੀ ਕੁੜੀ ਦਾ ਵਿਆਹ ਹੁੰਦਾ ਦਿੱਲੀ ਦੇ ਵਿੱਚ, ਉੱਥੇ ਜਾ ਕੇ ਜਦੋਂ ਭਗਵੰਤ ਮਾਨ ਨੱਚਦਾ, ਗਾਣੇ ਲਾ ਲਾ ਨੱਚਦਾ, ਤਾਂ ਇੱਧਰਲੇ ਪਾਸੇ ਪੰਜਾਬ ਦੇ ਵਿੱਚ ਉਹਦੇ ਅੱਗ ਲੱਗ ਰਹੀ ਸੀ, ਲੋਕ ਮਰ ਰਹੇ, ਲੋਕਾਂ ਦੀ ਕਣਕ ਮੱਚ ਰਹੀ ਸੀ, ਬਹੁਤ ਸਾਰਾ ਯਾਨੀ ਪੰਜਾਬ ਨੁਕਸਾਨ ਦੇ ਦਾਇਰੇ ਦੇ ਵਿੱਚ ਸੀ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਆਪਦਾ ਡਾਂਸ ਦਿਖ ਰਿਹਾ ਸੀ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਦਾ ਅਸਤੀਫਾ ਮੰਗਣ ਜਾ ਰਹੇ ਆ ਪੰਜਾਬ ਦੇ ਲੋਕ। ਵੱਡੇ ਪੱਧਰ ਦੇ ਉੱਤੇ ਵਿਰੋਧ ਹੋਣਾ ਸ਼ੁਰੂ ਹੋ ਗਿਆ ਦੋਵੇਂ ਹੀ ਕਤਲਾਂ ਦੇ ਵਿੱਚ। ਦੋਵੇਂ ਛੱਡੋ, ਤਿੰਨ ਕਤਲ, ਯਾਨੀ ਪਹਿਲਾ ਕਤਲ ਹੁੰਦਾ ਹੈ ਜਸਪ੍ਰੀਤ ਸਿੰਘ ਦਾ ਐਨਕਾਊਂਟਰ, ਉਹ ਵੀ ਚਾਰ ਮੁਲਾਜ਼ਮ ਭੱਜ ਗਏ ਨੇ ਔਰ ਉੱਥੇ ਹੀ ਕਰਨਲ ਕੁੱਟੇ ਜਾਂਦੇ ਆ, ਫੌਜ ਦੇ ਬਹੁਤ ਵੱਡੇ ਅਧਿਕਾਰੀ ਜਿਹੜੇ ਕਿ ਇੱਕ ਐਸਐਸਪੀ ਦੇ ਰੈਂਕ ਤੋਂ ਵੱਡਾ ਰੈਂਕ ਹੁੰਦਾ ਹੈ। ਉਸ ਤੋਂ ਬਾਅਦ ਫੌਜਾ ਸਿੰਘ ਸਰਾਰੀ ਦੀ ਵਜ੍ਹਾ ਦੇ ਨਾਲ ਆ ਸਰਪੰਚ ਮਾਰਿਆ ਜਾਂਦਾ, ਫਿਰ ਉਸ ਤੋਂ ਬਾਅਦ Narinder Deep ਨੂੰ ਕਰੰਟ ਲਾ ਕੇ ਮਾਰਿਆ ਜਾਂਦਾ। ਪਤਾ ਨਹੀਂ ਇਹੋ ਜਿਹੇ ਕਿੰਨੇ ਕੁ ਨੌਜਵਾਨ ਹੋਣਗੇ ਜਿਨ੍ਹਾਂ ਦੀਆਂ ਖਬਰਾਂ ਨਿਕਲ ਕੇ ਹਲੇ ਬਾਹਰ ਨਹੀਂ ਆਉਂਦੀਆਂ। ਪਰ ਮੁੱਖ ਮੰਤਰੀ ਦੇ ਰਾਜ ਦੇ ਵਿੱਚ ਜਿਹੜੇ ਕਤਲ ਹੋ ਰਹੇ ਨੇ, ਇਹ ਕਿਸੇ ਵੀ ਸਰਕਾਰ ਦੇ ਰਾਜ ਦੇ ਵਿੱਚ ਇੰਨੇ ਤਾਂ ਨਹੀਂ ਹੋਏ ਸੀ, ਪਰ ਫਿਰ ਵੀ ਸਾਡੇ ਪੰਜਾਬ ਦੇ ਲੋਕ ਤੁਹਾਨੂੰ ਲੈ ਕੇ ਆਏ, ਉਹਨਾਂ ਦੋ ਘਰਾਂ ਤੋਂ ਅੱਕੇ ਹੋਏ ਲੋਕਾਂ ਨੇ ਤੁਹਾਨੂੰ ਚੁਣਿਆ, ਤਾਂ ਅੱਜ ਤੁਸੀਂ ਲੋਕਾਂ ਨੂੰ ਸਿੱਧਾ ਮਾਰ ਰਹੇ ਹੋ, ਸਿੱਧੇ ਕਤਲ ਹੋ ਰਹੇ ਨੇ ਪੰਜਾਬ ਦੇ ਅੰਦਰ। ਹੁਣ ਇਹਨਾਂ ਨੂੰ ਲੋਕ ਬਰਦਾਸ਼ਤ ਨਹੀਂ ਕਰਦੇ, ਹੁਣ ਇਹ ਕੰਟਰੋਲ ਚੋਂ ਬਾਹਰ ਹੋ ਚੁੱਕੀ ਹੈ ਗੱਲ। ਪੰਜਾਬ ਦੇ ਲੋਕ 3 ਦਿਨਾਂ ਦੇ ਅੰਦਰ ਅੰਦਰ ਮੁੱਖ ਮੰਤਰੀ ਦਾ ਅਸਤੀਫਾ ਜੇ ਨਾ ਲੈ ਲੈਣ ਤੇ ਜਾਂ ਉਹਦੀ ਮੰਗ ਨਾ ਉੱਠੇ ਵੱਡੇ ਪੱਧਰ ਦੇ ਉੱਤੇ, ਤਾਂ ਤੁਸੀਂ ਜੋ ਮਰਜ਼ੀ ਕਹਿ ਦਿਓ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਪਿੰਡੋਂ ਪਿੰਡੀ, ਸ਼ਹਿਰੋਂ ਸ਼ਹਿਰੀ ਬਹੁਤ ਵੱਡਾ ਪ੍ਰਦਰਸ਼ਨ ਪੰਜਾਬ ਦੇ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ, ਕਿਉਂਕਿ ਮੁੱਖ ਮੰਤਰੀ ਨੇ ਤਾਂ ਸਿਰਫ ਅਣਦੇਖਿਆ ਹੀ ਕੀਤਾ।
ਜਿੰਨਾ ਮਰਜ਼ੀ ਕ੍ਰਾਈਮ ਹੋ ਰਿਹਾ, ਲੋਕ ਮਰ ਵੀ ਰਹੇ ਨੇ, ਬਹੁਤ ਸਾਰੀਆਂ ਮਾਵਾਂ ਦੀਆਂ ਕੁੱਖਾਂ ਉੱਜੜ ਗਈਆਂ ਨੇ, ਕਿਧਰੇ ਚਿੱਟੇ ਨਾਲ ਮਰ ਰਹੇ ਸੀ ਲੋਕ, ਇਹ ਤਾਂ ਖੁਦ ਹੀ ਮਾਰਨ ਲੱਗ ਗਏ ਆ। ਇਸ ਕਰਕੇ ਕਹਿੰਦੇ ਆ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਚਾਹੀਦਾ ਕਿ ਵੱਡੇ ਪੱਧਰ ਦੇ ਉੱਤੇ ਭਾਈ ਤੂੰ ਇਹਨਾਂ ਲੋਕਾਂ ਦੇ ਉੱਤੇ ਐਕਸ਼ਨ ਲੈ, ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਮਾਰਿਆ। ਜੇਕਰ ਸਰਕਾਰ ਚੰਗੀ ਹੁੰਦੀ ਤਾਂ ਇਹੋ ਜਿਹੇ ਕਤਲ ਨਹੀਂ ਹੁੰਦੇ ਸੀ। ਫਿਰ ਇਹ ਉਹੀ ਦੌਰ ਆ ਚੁੱਕਿਆ ਜਿਹੜਾ ਕਹਿੰਦੇ 1982 ਦੇ ਦਹਾਕੇ ਦੇ ਵਿੱਚ ਸੀ। ਇਹ ਉਹੀ ਦਹਾਕਾ ਇਹਨਾਂ ਨੂੰ ਯਾਦ ਕਰਵਾਇਆ ਪੰਜਾਬ ਦੇ ਲੋਕਾਂ ਨੂੰ ਸਾਡੇ ਮੁੱਖ ਮੰਤਰੀ ਨੇ। ਇੱਕ ਮੁੱਖ ਮੰਤਰੀ ਕੋਲ ਇੰਨਾ ਸਿਸਟਮ ਹੋਵੇ, ਪਾਵਰ ਹੋਵੇ ਕਿ ਉਹ ਆਪਣੇ ਵਿਧਾਇਕਾਂ ਦੇ ਉੱਤੇ ਐਕਸ਼ਨ ਨਹੀਂ ਲੈ ਸਕਦਾ। ਰਾਤੋਂ ਰਾਤ ਤੁਸੀਂ ਲੋਕਾਂ ਦੇ ਘਰ ਢਵਾ ਦਿੰਦੇ ਹੋ, ਜਿਹੜੇ ਕਿ ਛੋਟੇ ਛੋਟੇ ਗਰੀਬ ਲੋਕਾਂ ਦੇ, ਔਰ ਆਪਣੇ ਲੋਕ ਜਦੋਂ ਤੁਹਾਡੇ ਆਪਣੇ ਐਮਐਲਏ ਜਾਂ ਕੋਈ ਤੁਹਾਡਾ ਕੋਈ ਲੀਡਰ ਲੋਕਾਂ ਨੂੰ ਮਾਰ ਰਿਹਾ ਹੁੰਦਾ, ਉਸ ਤੇ ਕੋਈ ਐਕਸ਼ਨ ਵੀ ਨਹੀਂ ਹੁੰਦਾ, ਉਹ ਤੇ FIR ਵੀ ਦਰਜ ਨਹੀਂ ਹੁੰਦੀ। ਪਰ ਫਿਲਹਾਲ ਜਿਹੜਾ ਫੌਜਾ ਸਰਾਰੀ ਹੈ, ਉਸ ਤੇ FIR ਦਰਜ ਵੀ ਹੋ ਗਈ ਹੈ, ਪਰਚਾ ਵੀ ਦਰਜ ਹੋ ਗਿਆ, ਸਾਰਾ ਕੁਝ ਹੀ ਹੋਣਾ, ਯਾਨੀ ਹੁਣ ਤਾਂ ਗ੍ਰਿਫਤਾਰੀਆਂ ਵੀ ਹੋਣਗੀਆਂ, ਕਿਉਂਕਿ ਮੁੱਖ ਮੰਤਰੀ ਸਾਹਿਬ ਬਿਲਕੁਲ ਭਿੜ ਚੁੱਕੇ ਨੇ ਪੰਜਾਬ ਦੇ ਅੰਦਰੋਂ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਤੁਸੀਂ ਇਸ ਵੀਡੀਓ ਦੇ ਹੱਕ ਵਿੱਚ ਹੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।